ਇਹ ਫਿਰ ਲੱਕੜ ਵੀ ਤਿੰਨ ਕੁਇੰਟਲ, ਸਾਢੇ ਤਿੰਨ ਕੁਇੰਟਲ ਬਚਦੀ ਹੈ।
ਹਰ ਇੱਕ ਦੀ ਮਦਦ ਆ ਜੀ। ਇਹ ਲੋਕਾਂ ਨੇ ਬਸ ਅਫਵਾਹਾਂ ਉਡਾ ਰੱਖੀਆਂ ਸੀਆਂ।
ਪਹਿਲਾਂ ਅਫਵਾਹਾਂ ਕੀ ਉਡਾਈਆਂ ਹੋਈਆਂ ਤੀਆਂ?
ਪਹਿਲਾਂ ਜੀ ਇਹ ਅਧੂਰਾ ਰਹਿ ਜੂ, ਸਿਰੇ ਨਹੀਂ ਚੜਨਾ ਜੀ, ਕੱਢ ਕੇ ਦੁਬਾਰੇ ਇਹਨੂੰ ਕੌਣ ਬਾਹਰੇ ਸੰਸਕਾਰ ਕਰੂਗਾ, ਤੜਕੇ ਨੂੰ ਜੋ ਮੁਸ਼ਕ ਆ ਜੂ, ਵਾਹ ਹੋ ਜੂ, ਆਹ ਭਗਵਾਨ ਭਤੇਲੀਆਂ ਗੱਲਾਂ ਸੀਆਂ।
ਹੂੰ ਹੂੰ
ਉਹ ਭਰਮ ਭੁਲੇਖੇ ਸਾਰੇ ਦੂਰ ਕਰਤੇ। ਅਸੀਂ ਇਹਨੂੰ ਸੱਤਰ ਕਿਲੋ ਨਾਲ ਵੀ ਦਾਅਵਾ ਕਰਦੇ ਹਾਂ, ਅੱਸੀ ਕਿਲੋ ਨਾਲ ਸੰਸਕਾਰ ਹੋ ਸਕਦਾ।
ਹੁਣ ਇਹ ਚੱਲ ਰਹੀ ਹੈ?
ਬਿਲਕੁਲ ਚੱਲ ਰਹੀ ਹੈ ਜੀ।
ਦੇਖ ਸਕਦੇ ਹੋ, ਆਜੋ ਜੀ ਮਾੜਾ ਜਿਹਾ। ਦੇਖੋ, ਬਿਲਕੁਲ ਪਤਾ ਨਹੀਂ ਲੱਗ ਰਿਹਾ ਦੋਸਤੋ। ਹੁਣ ਇਹ ਸੰਸਕਾਰ ਅੰਦਰ ਹੋ ਰਿਹਾ, ਤੁਹਾਨੂੰ ਚੱਲਦਾ ਵੀ ਦਿਖਾਉਣੇ ਅੰਦਰ ਵੀ ਸੰਸਕਾਰ ਕਿਵੇਂ ਹੁੰਦਾ ਹੈ। ਪਿੰਡਾਂ ਦੇ ਵਿੱਚ ਹਰੇਕ ਇੱਕ ਤਾਂ ਲੱਗਣਾ ਚਾਹੀਦਾ ਇਹ। ਤੇ ਆਹ ਦੇਖ ਸਕਦੇ ਹੋ ਜੀ, ਇਹ ਅੰਦਰ ਜੇ ਕਹਿ ਦਈਏ ਸੰਸਕਾਰ ਹੋ ਰਿਹਾ ਹੈ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਖੜੇ ਹਾਂ ਸ਼ਮਸ਼ਾਨ ਘਾਟ ਦੇ ਵਿੱਚ। ਸ਼ਮਸ਼ਾਨ ਘਾਟ ਨਗਰ ਛਾਜਲੀ। ਸ਼ਮਸ਼ਾਨ ਘਾਟ ਦੇ ਵਿੱਚ ਕਿਉਂ ਖੜੇ ਹਾਂ? ਇੱਕ ਬਹੁਤ ਸਮੇਂ ਦੀ ਪ੍ਰੋਬਲਮ ਸੀਗੀ, ਇੱਕ ਮਸਲਾ ਅੜਿਆ ਹੋਇਆ ਸੀਗਾ, ਲੱਖਾਂ ਰੁਪਈਆ ਲਾ ਕੇ ਫੇਲ ਹੋ ਰਿਹਾ ਸੀ। ਅੱਜ ਉਹ ਪਹਿਲੀ ਵਾਰੀ ਆ ਸੱਜਣਾ ਨੇ ਮਸਲਾ ਹੱਲ ਕਰਿਆ। ਇਹ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ ਤੇ ਵੀਡੀਓ ਵੀ ਸ਼ੇਅਰ ਕਰੀ ਜਾਇਓ ਨਾਲ ਦੀ ਨਾਲ, ਤਾਂ ਜੋ ਅੱਗੇ ਦੀ ਅੱਗੇ ਜਾਵੇ। ਜੋ ਦਰਖਤ, ਲੱਕੜ ਤਿੰਨ ਚਾਰ ਇੱਕ ਮੁਰਦੇ ਮਗਰ ਹਰੇਕ ਨੇ ਮਰਨਾ ਹੈ। ਆਖਰੀ ਜਿਹੜਾ ਰਾਹ ਸਾਡਾ ਇਹ ਹੈ, ਪਰ ਲੱਕੜ ਦੀ ਵੀ ਬਚਤ ਹੈ ਇੱਕ ਮਗਰ ਤਿੰਨ ਤੋਂ ਸਾਢੇ ਤਿੰਨ ਕੁਇੰਟਲ ਦੀ। ਪਰ ਲੋਕ ਡਰਦੇ ਸੰਸਕਾਰ ਹੀ ਨਹੀਂ ਕਰਦੇ ਸੀਗੇ। ਕੀ ਕਾਰਨ ਹੈ, ਪੂਰੀ ਗੱਲਬਾਤ ਤੁਹਾਨੂੰ ਸੁਣਾਉਣੇ, ਆਜੋ।
ਸਭ ਤੋਂ ਪਹਿਲਾਂ ਗੁਲਜ਼ਾਰ ਸਿੰਘ ਜੀ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਸੱਦੇ ਤੁਸੀਂ ਇੱਥੇ ਪਹੁੰਚੇ। ਅੱਜ ਇੱਕ ਮੇਰੇ ਗੁਆਂਢੀ ਜਰਨੈਲ ਸਿੰਘ ਘੁੱਲਾ ਕਾਹਲ, ਉਹਨਾਂ ਦੀ ਮੌਤ ਹੋ ਗਈ ਸੀ ਤਕਰੀਬਨ ਗਿਆਰਾਂ ਕੁ ਵਜੇ। ਅਸੀਂ ਪਰਿਵਾਰ ਨਾਲ ਬਹਿ ਕੇ ਵਿਚਾਰ ਵਟਾਂਦਰਾ ਕੀਤਾ ਇਸ ਭੱਠੀ ਸੰਸਕਾਰ ਕਰਨ ਵਾਸਤੇ। ਉਹ ਪਰਿਵਾਰ ਸਾਡੇ ਨਾਲ ਸਹਿਮਤ ਹੋ ਗਿਆ। ਸਾਡਾ ਇਹ ਤੇ ਇਹ ਕਹ ਲਓ ਸਾਢੇ ਤਿੰਨ ਚਾਰ ਲੱਖ ਰੁਪਈਆ ਲਾ ਕੇ ਅਸੀਂ ਕਈ ਮਹੀਨਿਆਂ ਤੋਂ ਲੋਕਾਂ ਨੇ ਪਰੇਸ਼ਾਨ ਕਰ ਰੱਖਿਆ ਸੀ ਸਾਨੂੰ। ਇਸ ਕਰਕੇ ਜਦੋਂ ਅਸੀਂ ਕਹਿੰਦੇ ਵੀ ਇੱਥੇ ਭਾਈ ਸੰਸਕਾਰ ਕਰੋ, ਕੋਈ ਸੰਸਕਾਰ ਕਰਨ ਨੂੰ ਤਿਆਰ ਨਹੀਂ ਸੀਗਾ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਅਫਵਾਹਾਂ ਬਣਾਉਂਦੇ ਸੀਗੇ, ਇਹ 'ਚ ਹੋਣਾ ਨਹੀਂ ਜੀ, ਇਹ 'ਚ ਅਧੂਰਾ ਰਹਿ ਜੂ, ਇਹਦਾ ਕਿਵੇਂ ਬਣੂਗਾ, ਕੀ ਕਿਵੇਂ ਕੀਤਾ। ਉਹ ਸਭ ਕੁਝ ਲੋਕਾਂ ਦਾ ਭਰਮ ਭੁਲੇਖਾ ਦੂਰ ਕੀਤਾ। ਅੱਜ ਅਸੀਂ ਨੇ ਸਹੀ ਤਿੰਨ ਵਜੇ ਸੰਸਕਾਰ ਰੱਖਿਆ ਸੀ ਇਸ ਅੰਗੀਠੀ ਤੇ। ਸਿਰਫ ਅਸੀਂ ਇਹ ਕਹਿੰਦੇ ਨੇ ਕੁਆਂਟਲ ਲੱਕੜਾ, ਅਸੀਂ ਇਹਨੂੰ ਸੱਤਰ ਕਿਲੋ ਨਾਲ ਵੀ ਦਾਅਵਾ ਕਰਦੇ ਹਾਂ, ਅੱਸੀ ਕਿਲੋ ਨਾਲ ਸੰਸਕਾਰ ਹੋ ਸਕਦਾ।
ਹੁਣ ਇਹ ਚੱਲ ਰਹੀ ਹੈ?
ਬਿਲਕੁਲ ਚੱਲ ਰਹੀ ਹੈ ਜੀ।
ਦੇਖ ਸਕਦੇ ਹੋ, ਆਜੋ ਜੀ ਮਾੜਾ ਜਿਹਾ। ਸਾਡੇ ਕੀ ਨਾਮ ਸੀ ਜੀ ਉਹਨਾਂ ਦਾ?
ਜਰਨੈਲ ਸਿੰਘ ਘੁੱਲਾ ਕਾਹਲ।
ਜਰਨੈਲ ਸਿੰਘ ਘੁੱਲਾ ਕਾਹਲ। ਤੇ ਆਹ ਦੇਖ ਸਕਦੇ ਹੋ ਜੀ, ਇਹ ਅੰਦਰ ਜੇ ਕਹਿ ਦਈਏ ਸੰਸਕਾਰ ਹੋ ਰਿਹਾ ਹੈ।
ਖੜ ਲਈ ਲੈ ਬਰੋਬਰ ਖੜਾ ਉਮਰ ਕਰ।
ਆਹ ਚੀਜ਼ ਹੈ, ਆਹ ਦੇਖ ਲਓ, ਆਹ ਬਣਿਆ ਹੋਇਆ, ਉੱਪਰ ਚਿਮਣੀ ਬਣੀ ਹੋਈ ਹੈ। ਇਹ ਲੱਕੜ ਵੀ ਸਾਢੇ ਤਿੰਨ ਕੁਇੰਟਲ ਇੱਕ ਮਗਰ ਬਚਦੀ ਹੈ। ਸਭ ਨੇ ਇੱਥੇ ਆਉਣਾ ਹੈ, ਆਖਰ ਆਪਣਾ ਉਰੇ ਹੈ।
ਤੇ ਪੰਜ ਘੰਟੇ ਛੇ ਘੰਟੇ ਦੇ ਅੰਦਰ ਇਹਦਾ ਸੰਸਕਾਰ ਹੋ ਜਾਊਗਾ। ਇਹ ਤਿੰਨ ਵਜੇ ਸੰਸਕਾਰ ਕੇ ਸ਼ੁਰੂ ਕੀਤਾ ਸੀ ਤੇ ਅੱਠ ਵਜੇ ਨੂੰ ਇਹ ਕੰਪਲੀਟ ਹੋ ਜਾਊਗਾ। ਅੰਦਰ ਅੱਗ ਪੂਰੇ ਅਮਨ ਮਾਨ ਨਾਲ ਸਾਰਾ ਕੁਝ ਹੋ ਰਿਹਾ।
ਤੇ ਇਹ ਫਿਰ ਲੱਕੜ ਵੀ ਤਿੰਨ ਕੁਇੰਟਲ, ਸਾਢੇ ਤਿੰਨ ਕੁਇੰਟਲ ਬਚਦੀ ਹੈ।
ਹਰ ਇੱਕ ਦੀ ਮਦਦ ਆ ਜੀ। ਇਹ ਲੋਕਾਂ ਨੇ ਬਸ ਅਫਵਾਹਾਂ ਉਡਾ ਰੱਖੀਆਂ ਸੀਆਂ।
ਪਹਿਲਾਂ ਅਫਵਾਹਾਂ ਕੀ ਉਡਾਈਆਂ ਹੋਈਆਂ ਤੀਆਂ?
ਪਹਿਲਾਂ ਜੀ ਇਹ ਅਧੂਰਾ ਰਹਿ ਜੂ, ਸਿਰੇ ਨਹੀਂ ਚੜਨਾ ਜੀ, ਕੱਢ ਕੇ ਦੁਬਾਰੇ ਇਹਨੂੰ ਕੌਣ ਬਾਹਰੇ ਸੰਸਕਾਰ ਕਰੂਗਾ, ਤੜਕੇ ਨੂੰ ਜੋ ਮੁਸ਼ਕਾ ਜੂ ਵਾਹ ਹੋ ਜੂ, ਆਹ ਭੰਨ ਭਤੇਲੀਆਂ ਗੱਲਾਂ ਸੀਆਂ, ਉਹ ਭਰਮ ਭੁਲੇਖੇ ਸਾਰੇ ਦੂਰ ਕਰਤੇ।
ਹੂੰ ਹੂੰ।
ਅਸੀਂ ਮੈਂ ਇੱਕ ਨਿੱਜੀ ਤੌਰ ਤੇ ਆਪਣੇ ਵੱਲੋਂ ਇਸ ਪਰਿਵਾਰ ਨੂੰ ਇੱਕ ਗਿਫਟ ਦੇ ਤੌਰ ਤੇ ਇਹ ਸੰਸਕਾਰ ਨੂੰ ਅਸੀਂ ਮੁਫਤ 'ਚ ਕਰਾਂਗੇ।
ਠੀਕ ਹੈ, ਤੇ ਇਹਨਾਂ ਦਾ ਧੰਨਵਾਦ ਵੀ ਪਰਿਵਾਰ ਦਾ।
ਇਹਨਾਂ ਦਾ ਧੰਨਵਾਦ।
ਮੇਰੇ ਫਾਦਰ ਤੇ ਜੀ।
ਫਾਦਰ ਤੇ ਤੁਹਾਡਾ ਸ਼ੁਭ ਨਾਮ ਬਾਈ?
ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ, ਪੁੱਤਰ ਜਰਨੈਲ ਸਿੰਘ ਘੁੱਲਾ ਕਾਹਲ।
ਜਰਨੈਲ, ਹਾਂਜੀ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਸੱਤਰ ਕੁ ਸਾਲ ਸੀ ਜੀ।
ਤੇ ਫਿਰ ਸੋਨੂੰ ਵੀ ਕਿਸੇ ਨੇ ਰੋਕਿਆ ਵੀ ਉਰੇ ਸੰਸਕਾਰ ਨਾ ਕਰੋ?
ਨਹੀਂ, ਸਾਨੂੰ ਰੋ- ਕ- ਕਹਿੰਦੇ ਤਾਂ ਹੈਗੇ ਤੇ ਲੋਕ ਵੀ ਇਹ 'ਚ ਪਤਾ ਨਹੀਂ ਹੋਊਗਾ ਨਾ ਹੋਊਗਾ, ਪਰ ਉਹ ਇਹ ਸਾਡਾ ਐਂ ਕਰਕੇ ਸਾਡਾ ਆਪਸ 'ਚ ਵੀ ਪਰਿਵਾਰ ਹੈਗਾ ਇਹਨਾਂ ਸਾਰਾ।
ਅੱਛਾ, ਠੀਕ ਹੈ।
ਇਹ ਕਹਿੰਦੇ ਵੀ ਐਂ ਕਰਕੇ ਆਪਾਂ ਇਹ ਕਰਨਾ ਹੈਗਾ। ਮੈਂ ਜੀ ਅਸੀਂ ਨੇ ਕਿਹਾ ਕੋਈ ਗੱਲ ਨਹੀਂ, ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ,
ਤੇ ਫਿਰ ਅਸੀਂ ਇਹਨਾਂ ਦੇ ਨਾਲ ਤਿਆਰ ਹੋ ਗਏ।
ਮੋੜੀ ਨਹੀਂ ਸਾਡੀ ਮੋੜੀ ਨਹੀਂ ਹੈਗੀ।
ਤਿਆਰ ਹੋ ਗਏ, ਕੋਈ ਜਾਨੀ ਕਿ ਦਿੱਕਤ ਨਹੀਂ ਆਈ?
ਕੋਈ ਦਿੱਕਤ ਨਹੀਂ ਜੀ, ਬਿਲਕੁਲ ਹੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਆਈ ਕਿਸੇ ਤਰ੍ਹਾਂ ਦੀ ਵੀ। ਚੱਲਦੀ ਅੱਗ ਦੇਖ ਸਕਦੇ ਹੋ।
ਠੀਕ ਹੈ,
ਹਾਂ ਜੀ, ਖੋਲ ਕੇ ਵੀ ਦਿਖਾ ਸਕਦੇ ਆ, ਚੱਲਦੀ ਸਾਈਡ ਤੇ ਦੇਖਣੀ।
ਹਾਂ, ਚੱਲਦੀ ਅੱਗ ਦੇਖ ਸਕਦੇ ਹੋ।
ਠੀਕ ਹੈ। ਦੇਖ ਸਕਦੇ ਹੋ ਜੀ, ਮਾੜਾ ਜਿਹਾ ਦਿਖਾਇਓ ਖੋਲ ਕੇ। ਹਾਂ, ਆਹ ਦੇਖੋ ਜੀ, ਤੁਸੀਂ ਦੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤੁਹਾਨੂੰ ਚੱਲਦਾ ਵੀ ਦਿਖਾਉਣੇ ਅੰਦਰ ਵੀ ਸੰਸਕਾਰ ਕਿਵੇਂ ਹੁੰਦਾ ਹੈ। ਪਿੰਡਾਂ ਦੇ ਵਿੱਚ ਹਰੇਕ ਇੱਕ ਤਾਂ ਲੱਗਣਾ ਚਾਹੀਦਾ, ਇਹ ਇੱਕ ਵਾਰੀ ਲੱਗਿਆ ਹੋਇਆ ਕਿੰਨਾ ਚਿਰ ਠੰਡਾ ਪਿਆ ਜੀ।
ਠੰਡਾ ਜੀ ਬਿਲਕੁਲ, ਬਾਹਰੋਂ ਕੋਈ ਐਡੀ ਗੱਲ ਨਹੀਂ।
ਤੇ ਆਹ ਦੇਖ ਸਕਦੇ ਹੋ ਜੀ, ਇਹ ਅੰਦਰ ਜੇ ਕਹਿ ਦਈਏ ਡੈੱਡ ਬੋਡੀ ਸੰਸਕਾਰ ਹੋ ਰਿਹਾ ਹੈ।
ਖੜ ਲਈ ਲੈ ਬਰੋਬਰ ਖੜਾ ਉਮਰ ਕਰ ਇਹ ਨਾਲ
ਆਹ ਚੀਜ਼ ਹੈ, ਆਹ ਦੇਖ ਲਓ, ਆਹ ਬਣਿਆ ਹੋਇਆ, ਉੱਪਰ ਚਿਮਣੀ ਬਣੀ ਹੋਈ ਹੈ। ਲੱਕੜ ਵੀ ਸਾਢੇ ਤਿੰਨ ਕੁਇੰਟਲ ਇੱਕ ਮੰਗਰ ਬਚਦੀ ਹੈ। ਸਭ ਨੇ ਇੱਥੇ ਆਉਣਾ ਹੈ, ਆਖਰ ਆਪਣਾ ਉਰੇ ਹੈ।
ਆ ਦਿਖਾ ਦੇ ਸਭ ਨੂੰ।
ਆਹ ਦੇਖ ਸਕਦੇ ਹੋ ਤਸਵੀਰਾਂ ਦੇਖੋ,
ਤੇ ਉਰੇ ਧਰ ਲੈਂਦੇ ਨੇ, ਇਹਨੂੰ ਤਾਂ ਐਂ ਅੰਦਰ ਧੱਕ ਦਿੰਦੇ ਨੇ।
ਅੰਦਰ ਧੱਕ ਦਿੰਦੇ ਨੇ।
ਉਸ ਤੋਂ ਬਾਅਦ ਫਿਰ ਜਦੋਂ ਹੁਣ ਫੁੱਲ ਚੁਗਣੇ ਨੇ ਪਰਸੋਂ ਨੂੰ, ਉਹਦੇ ਫਿਰ ਇਹਨੂੰ ਬਾਹਰ ਕੱਢ ਲੈਣਗੇ।
ਹਾਂ, ਰੇ ਬਾਰੇ ਆਜੂ
ਆ
ਸਾਰੇ ਸਾਰੇ ਬਾਹਰ ਆ ਜੀ।
ਰੇਲਵੇ ਦੇ ਉੱਤੇ ਬਣਾਈ ਹੋਈ ਹੈ ਇਹ
ਰੇਲਵੇ ਵਾਂਗੂ।
ਹਾਂ, ਰੇਲਵੇ ਵਾਂਗੂ ਹੈ।
ਟਰਾਲੀ ਆਉਂਦੀ ਹੈ ਇਹਦੇ।
ਠੀਕ ਹੈ, ਟਰਾਲੀ ਆਉਂਦੀ ਹੈ, ਡੈੱਡ ਬੋਡੀ ਵੀ ਅੰਦਰ ਜਾਣੀ ਆ ਜਾਂਦੀ ਹੈ ਤੇ ਫੁੱਲ ਬਾਹਰ ਆ ਜਾਣਗੇ, ਐਂ ਲਾ ਲਓ। ਆਹ ਬਣਿਆ ਹੋਇਆ ਜੀ ਸਿਸਟਮ ਬਹੁਤ ਵਧੀਆ ਹੈ। ਸਭ ਤੋਂ ਵੱਡੀ ਗੱਲ ਤਾਂ ਲੱਕੜ ਦੀ, ਲੱਕੜ ਦੀ ਘਾਟ ਪੈ ਰਹੀ ਹੈ ਬਹੁਤ ਜ਼ਿਆਦਾ। ਆਪਣੇ ਦਰਖਤ ਤੁਹਾਨੂੰ ਪਤਾ ਹੈ ਪੰਜਾਬ 'ਚ ਲੱਕੜ ਪਿੱਛੇ ਤਾਂ ਪਹਿਲਾਂ ਹੀ ਰੋਜ਼ ਲੜਦੇ ਆਂਗੇ, ਨਾ ਦਰਖਤ ਵੱਢੋ, ਨਾ ਫੂਕੋ, ਦਰਖਤ ਲਾਓ ਵੱਧ ਤੋਂ ਵੱਧ। ਲੱਕੜ ਦੀ ਕਮੀ ਕਿਉਂਕਿ ਵੱਡਾ ਪਿੰਡ ਹੈ, ਬਾਕੀ ਹਰੇਕ ਪਿੰਡ 'ਚ ਹੀ ਜਿਹਨੂੰ ਕਹਿੰਦੇ ਵੀ ਪਿੰਡ ਉਹੀ ਪੰਜ ਪਿੰਡਾਂ ਜਿੱਡਾ ਪਿੰਡ ਹੈ, ਲੱਕੜ ਦੀ ਕਮੀ ਵੀ ਦੂਰ ਹੁੰਦੀ ਹੈ ਤੇ ਲੱਕੜ ਇੱਥੇ ਸੱਤਰ ਕਿਲੋ ਨਾਲ ਸਰ ਜਾਂਦਾ ਹੈ। ਵੀਡੀਓ ਚੱਲਦੇ ਚੱਲਦੇ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ, ਤਾਂ ਜੋ ਯਾਰ ਆਪਾਂ ਇਹ ਚੀਜ਼ਾਂ ਬਣਾਈਏ ਪਿੰਡਾਂ 'ਚ।